ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰਲ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੱਡੇ ਹੋ ਕੇ 30 ਤਰੀਕ ਦਾ ਬੰਦ ਨੂੰ ਸਫਲ ਕਰੋ, ਇਹਨੂੰ ਸਮਰਥਨ ਦਿਓ। ਇਹੋ ਤੁਹਾਨੂੰ ਬੇਨਤੀਆਂ ਕਰ ਰਹੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹ ਲੜਾਈ ਭਰਾਵੋ ਸਾਰਿਆਂ ਦੀ ਸਾਂਝੀ ਆ। ਜੇ
ਵੇਖੋ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਲੋਂ ਇਕੱਠੇ ਹੋ ਕੇ ਸਾਰਾ ਫਤਿਹਗੜ੍ਹ ਚੂੜੀਆਂ ਦਾ ਜਿਹੜਾ ਬਾਜ਼ਾਰ ਆ, ਕੱਲੇ ਕੱਲੇ ਦੁਕਾਨਦਾਰ ਨੂੰ, ਕੱਲੇ ਕੱਲੇ ਕਾਰੋਬਾਰ ਵਾਲੇ ਨੂੰ, ਟੈਕਸੀ ਯੂਨੀਅਨ ਵਾਲਿਆਂ ਨੂੰ, ਟੈਂਪੂ ਯੂਨੀਅਨ ਵਾਲਿਆਂ ਨੂੰ, ਆੜ੍ਹਤੀਆਂ ਨੂੰ, ਅਧਿਆਪਕਾਂ ਨੂੰ, ਬਿਜਲੀ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਅਪੀਲਾਂ ਕਰ ਰਹੇ ਹਾਂ ਕਿ ਜਿਹੜਾ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਆ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਉਹ ਕਿਸੇ ਇੱਕ ਤਬਕੇ ਦਾ ਮੋਰਚਾ ਨਹੀਂਗਾ, ਨਾ ਇਕੱਲੇ ਕਿਸਾਨਾਂ ਦਾ ਮੋਰਚਾ ਆ, ਉਹ ਸਾਰੇ ਕਿਰਤੀ ਲੋਕਾਂ ਦਾ ਮੋਰਚਾ ਹੈ। ਇਸ ਕਰਕੇ ਇਹ ਲੜਾਈ ਬੜੀ ਵੱਡੀ ਆ, ਆਓ ਇਕੱਠੇ ਹੋ ਕੇ ਲੜਾਈ ਨੂੰ ਲੜੀਏ ਤੇ ਜਿਹੜਾ ਉਹਨਾਂ ਦੋਨਾਂ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਪੰਜਾਬ ਬੰਦ ਦਾ 30 ਤਰੀਕ ਨੂੰ, ਉਹਨੂੰ ਆਪਾਂ ਸਾਰੇ ਜਿਹੜੇ ਰਲ ਮਿਲ ਕੇ ਕਾਮਯਾਬ ਕਰੀਏ। ਵੇਖੋ ਜੀ, ਸਾਨੂੰ ਸਾਰੇ ਤਬਕਿਆਂ ਨੇ, ਸਾਰੇ ਦੁਕਾਨਦਾਰਾਂ ਵੀਰਾਂ ਨੇ ਬਹੁਤ ਵੱਡਾ ਜਿਹੜਾ ਹੰਗੂਰਾ ਦਿੱਤਾ ਆ, ਵਿਸ਼ਵਾਸ ਦਵਾਇਆ ਕਿ 30 ਤਰੀਕ ਨੂੰ ਮੁਕੰਮਲ ਫਤਿਹਗੜ੍ਹ ਚੂੜੀਆਂ ਜਿਹੜਾ ਅਸੀਂ ਬੰਦ ਕਰਾਂਗੇ ਤੇ ਜਿੱਥੇ ਤੁਸੀਂ ਧਰਨਾ ਲਾਓਗੇ, ਕੋਈ ਪ੍ਰਦਰਸ਼ਨ ਕਰੋਗੇ, ਅਸੀਂ ਉਹਦੇ 'ਚ ਵੀ ਸ਼ਾਮਲ ਹੋਵਾਂਗੇ। ਦੇਖੋ ਜੀ, ਅੱਜ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਡੇਰਾ ਬਾਬਾ ਨਾਨਕ, ਉਹਦੇ ਲਾਗੇ ਜਿੰਨੇ ਵੀ ਛੋਟੇ ਛੋਟੇ ਕਸਬੇ ਨੇ, ਇਸੇ ਤਰ੍ਹਾਂ ਹੀ ਕਾਲਾ ਅਫਗਾਨਾ, ਅਲੀਵਾਲ, ਉਸੇ ਤਰ੍ਹਾਂ ਹੀ ਸਾਡੀ ਇੱਕ ਟੀਮ ਜਿਹੜੀ ਆ ਉਹ ਕਾਦੀਆਂ, ਸ੍ਰੀ ਹਰਗੋਬਿੰਦਪੁਰ, ਸਾਰੇ ਸ਼ਹਿਰਾਂ ਦੇ ਵਿੱਚ ਦੁਕਾਨਦਾਰਾਂ ਨੂੰ ਮਿਲ ਕੇ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਡਏ ਆ, ਉਹ ਅਪੀਲਾਂ ਕਰ ਰਹੇ ਨੇ, ਬੇਨਤੀਆਂ ਕਰ ਰਹੇ ਨੇ ਕਿ ਆਓ ਰਲ ਕੇ ਲੜਾਈ ਲੜੀਏ।
ਛੋਟ ਕਿਹਨੂੰ ਕਿਹਨੂੰ ਹੋਏਗੀ, ਕਿਹੜੇ ਵਰਗ ਨੂੰ?
ਵੇਖੋ, ਇਹਦੇ 'ਚ ਵੇਖੋ, ਜਿਹੜਾ ਬੰਦ ਆ, ਇਹਦੇ 'ਚ ਵੇਖੋ, ਪਹਿਲੀ ਤੇ ਗੱਲ ਆ ਵੀ ਆਪਾਂ ਐਂਬੂਲੈਂਸ ਜਿੰਨੇ ਵੀ ਆ, ਉਹਨਾਂ ਨੂੰ ਛੋਟ ਆ, ਉਹਨਾਂ ਨੂੰ ਆਪਾਂ ਕਿਹਾ ਗਿਆ ਵੀ ਇਹਨਾਂ ਨੂੰ ਰਸਤਾ ਦਿਓ। ਇਸੇ ਤਰ੍ਹਾਂ ਹੀ ਕੋਈ ਏਅਰਪੋਰਟ ਤੇ ਜਾਂਦਾ ਆ ਕੋਈ, ਉਹਨਾਂ ਨੂੰ ਛੋਟ ਆ, ਕੋਈ ਬਿਮਾਰ ਵਿਅਕਤੀ ਲੰਘਦਾ, ਉਹਨਾਂ ਨੂੰ ਛੋਟ ਆ, ਮੈਡੀਕਲ ਸਟੋਰਾਂ ਨੂੰ ਛੋਟ ਆ। ਇਸੇ ਤਰ੍ਹਾਂ ਵੀ ਜਿਹੜੇ ਛੋਟੇ ਢਾਬੇ ਨੇ, ਖਾਣ ਪੀਣ ਦੀਆਂ ਦੁਕਾਨਾਂ, ਸਮਾਨ ਜਿੱਥੇ ਤਿਆਰ ਹੁੰਦਾ, ਉਹਨਾਂ ਨੂੰ ਵੀ ਜਿਹੜੀ ਇਹਦੇ 'ਚੋਂ ਛੋਟ ਆ।
ਤੇ ਜਿਹੜਾ ਰੋਸ ਪ੍ਰਦਰਸ਼ਨ ਜਾਂ ਰੋਸ ਮਾਰਚ ਆ, ਇਹ ਕਿੰਨੇ ਤੋਂ ਕਿੰਨੇ ਟਾਈਮ ਆ ਤੇ ਫਤਿਹਗੜ੍ਹ ਚੂੜੀਆਂ 'ਚ ਤੁਸੀਂ ਕਿੱਥੇ ਜਿਹੜਾ ਪਲੇਸ ਬਣਾਈ ਆ ਜਾਂ ਜਿਹੜਾ ਟਾਈਮਿੰਗ ਕੀ ਆ ਤੁਹਾਡੀ?
ਵੇਖੋ ਜੀ, ਅਸੀਂ ਫਤਿਹਗੜ੍ਹ ਚੂੜੀਆਂ 'ਚ ਜਿਹੜਾ ਟਾਈਮ ਰੱਖਿਆ, ਉਹ ਰੱਖਿਆ 11 ਵਜੇ ਤੋਂ ਲੈ ਕੇ 3 ਵਜੇ ਤੱਕ।
ਨਹੀਂ, ਬੰਦ ਦਾ ਜਿਹੜਾ?
ਹਾਂ, ਨਹੀਂ, ਜਿਹੜਾ ਪੰਜਾਬ ਬੰਦ ਦਾ ਸੱਦਾ ਉਹ ਹੈਗਾ ਜੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ। ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ, ਉਹ ਆਪਾਂ 3 ਕੁ ਘੰਟੇ ਕਰਾਂਗੇ, ਕੋਈ 12 ਵਜੇ ਤੋਂ ਲੈ ਕੇ 3 ਵਜੇ ਤੱਕ।
ਹਾਂਜੀ, ਕੀ ਕਹਿੰਦੇ ਜੀ?
ਲੋਕਾਂ ਨੂੰ ਵੱਧ ਚੜ੍ਹ ਕੇ ਜਿਹੜਾ ਆ ਦੁਕਾਨਦਾਰਾਂ ਨੂੰ ਇਹਦੇ ਵਿੱਚ ਸਮਰਥਨ ਦੇਣਾ ਚਾਹੀਦਾ ਆ, ਕਿਉਂਕਿ ਇਹ ਇਕੱਲੀ ਜਿਹੜੀ ਆ ਕਿਸਾਨਾਂ ਦੀ ਲੜਾਈ ਨਹੀਂ ਆ। ਇਹ ਕਾਰਪੋਰੇਟ ਘਰਾਣੇ ਜਿਹੜੇ ਆ, ਇਹ ਸਰਕਾਰ ਨਾਲ ਰਲ ਕੇ ਜਿਹੜਾ ਆ ਲੋਕਾਂ ਦੇ ਉੱਤੇ, ਜਿਹੜੇ ਲੋਕਾਂ ਦੇ ਰੋਜ਼ਗਾਰ ਆ, ਉਹਨਾਂ ਨੂੰ ਖੋਹਣਾ ਚਾਹੁੰਦੇ ਨੇ। ਉਹਦੇ ਕਰਕੇ ਲੋਕਾਂ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਸਾਥ ਦੇਣਾ ਚਾਹੀਦਾ। ਜਿੰਨਾ ਵੀ ਲੋਕੀ ਇਹਦੇ ਵਿੱਚ ਸਾਥ ਦੇਣਗੇ, ਓਨੀ ਇਹ ਜਿਹੜੀ ਲੜਾਈ ਜਿਹੜੀ ਆ, ਇਹ ਕਾਮਯਾਬ ਹੋਊਗੀ।
ਹਾਂਜੀ ਭਾਜੀ।
ਦੇਖੋ ਜੀ, ਪਹਿਲਾਂ ਤਾਂ ਮੈਂ ਈ ਪੰਜਾਬ ਟੀਵੀ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਸਾਡੀ ਆਵਾਜ਼ ਨੂੰ ਕੁੱਲ ਦੁਨੀਆ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨ ਡਏ ਨੇ। ਦੂਜੇ ਨੰਬਰ ਤੇ ਸਾਡਾ 30 ਦਾ ਬੰਦ ਦਾ ਸੱਦਾ ਆ, ਉਹਨੂੰ ਅਸੀਂ ਸਾਰੇ ਬਾਜ਼ਾਰ ਦੇ ਵਿੱਚ, ਲਾਗੇ ਚਾਗੇ ਸ਼ਹਿਰਾਂ ਦੇ ਵਿੱਚ ਮਿਲ ਕੇ ਕਹਿ ਰਹੇ ਹਾਂ ਵੀ ਬੰਦ ਦਾ ਸਾਡਾ ਹੁੰਗਾਰਾ ਦਿਓ। ਇਹ ਮਜ਼ਦੂਰਾਂ ਦੀ, ਕਿਸਾਨਾਂ ਦੀ, ਕਿਰਤੀਆਂ ਦੀ, ਸਾਰੇ ਦੁਕਾਨਦਾਰਾਂ ਦੀ, ਸਾਰਿਆਂ ਦੀ ਸਾਂਝੀ ਲੜਾਈ ਹੈ। ਅਸੀਂ ਬਾਪੂ ਡੱਲੇਵਾਲ ਜੀ, ਬਜ਼ੁਰਗ ਨੇਤਾ ਨੇ ਜਿਹੜੇ ਸਾਡੇ, ਉਹਨਾਂ ਨੂੰ ਬਚਾਉਣ ਦਾ ਪੂਰਾ ਪੂਰਾ ਜ਼ੋਰ ਲਾ ਰਹੇ ਹਾਂ। ਲੋਕਾਂ ਅਗਾੜੀ ਇਹੋ ਅਪੀਲ ਕਰਦੇ ਹਾਂ ਕਿ ਸਾਨੂੰ ਬੰਦ ਦਾ ਹੁੰਗਾਰਾ ਮਿਲੇ। ਇਹ ਤੁਹਾਡੀ ਸਾਰਿਆਂ ਦੀ ਆਪਣੀ ਲੜਾਈ ਹੈ, ਨਾ ਕਿ ਸਾਡੀ ਇਕੱਲਿਆਂ ਦੀ ਲੜਾਈ ਹੈ। Thank you.